ਦਸ ਅਗਸਤ ਨੂੰ ਆਉਣਾ ਕੁਸ਼ਤੀ ਦੇ ਚਾਹਵਾਨਾਂ ਨੇ, ਵਿੱਚ ਕਕਰਾਲੀ ਔਰ ਦਿਖਾਉਣੇ ਨੇ ਪਹਿਲਵਾਨਾਂ ਨੇ, ਵਿੱਚ ਕਕਰਾਲੀ ਔਰ ਦਿਖਾਉਣੇ ਨੇ ਪਹਿਲਵਾਨਾਂ ਨੇ। ਅਨੀਕੇਤ ਮਹਾਰਾਸ਼ਟਰ ਤਾਲਬ ਪੀਰ ਫਲਾਈ ਦਾ, ਪਤਾ ਲੱਗੂਗਾ ਕਿਵੇਂ ਕਿਸੇ ਨਾਲ ਸਿੰਗ ਫਸਾਈ ਦਾ, ਪਤਾ ਲੱਗੂਗਾ ਕਿਵੇਂ ਕਿਸੇ ਨਾਲ ਸਿੰਗ ਫਸਾਈ ਦਾ। ਸਰਕਾਰ ਬਾਬਾ ਦੀਪਾ ਪੀਰ ਫਲਾਈ ਵਾਲੇ ਜੀ, ਭਲਵਾਨਾਂ ਦੀ ਭਲਵਾਨੀ ਦੇ ਸ਼ੌਂਕੀ ਵਾਲੇ ਜੀ, ਭਲਵਾਨਾਂ ਦੀ ਭਲਵਾਨੀ ਦੇ ਸ਼ੌਂਕੀ ਵਾਲੇ ਜੀ। ਦੌਲਤ ਬੁਰੀਏ ਜੈਲੀ ਸੱਚੀ ਗੱਲ ਉਚਾਰੀ ਹੈ, ਵਿੱਚ ਕਕਰਾਲੀ ਯਾਰੋ ਰੌਣਕ ਲੱਗਣੀ ਭਾਰੀ ਐ, ਵਿੱਚ ਕਕਰਾਲੀ ਯਾਰੋ ਰੌਣਕ ਲੱਗਣੀ ਭਾਰੀ ਹੈ। ਦਸ ਅਗਸਤ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਪਿੰਡ ਕਕਰਾਲੀ ਦੇ ਵਿੱਚ ਮਹਾਦੰਗਲ ਹੋ ਰਿਹਾ ਹੈ। ਤੋ ਕੁਸ਼ਤੀ ਦੇ ਚਾਹਵਾਨਾਂ ਨੂੰ ਮੇਰੀ ਬੇਨਤੀ ਹੈ, ਪਿਆਰੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਔਰ ਪਹਿਲਵਾਨਾਂ ਦੀ ਪਹਿਲਵਾਨੀ ਦਾ ਆਨੰਦ ਲੁੱਟੋ।